ਬਣਾ ਕੇ ਰਹਿੰਦੇ ਹੁੰਦੇ ਨੇ। ਅਚਾਨਕ ਕਿਸੇ ਗੱਲ ਤੋਂ ਲੜਾਈ ਹੁੰਦੀ ਹੈ, ਗੁੱਸੇ ਦੇ ਵਿੱਚ ਆਈ ਘਰ ਵਾਲੀ ਨੇ ਘਰ ਵਾਲੇ ਦੀ ਧੌਣ ਕਟਰ ਦੇ ਨਾਲ ਵੱਢ ਦਿੱਤੀ ਤੇ ਉਸ ਤੋਂ ਬਾਅਦ ਲਹੂ ਲਹਾਨ ਹੋ ਗਿਆ ਘਰ ਵਾਲਾ। ਖੂਨ ਇੰਨਾ ਜ਼ਿਆਦਾ ਵਹਿ ਜਾਂਦਾ ਹੈ ਕਿ ਉਸ ਦੀ ਮੌਕੇ ਦੇ ਉੱਤੇ ਮੌਤ ਹੋ ਜਾਂਦੀ ਹੈ। ਤੇ ਜਦੋਂ ਆਂਢ ਗੁਆਂਢ ਦੇ ਵਿੱਚ ਲੋਕਾਂ ਨੇ ਵੇਖਿਆ ਤੇ ਲੋਕਾਂ ਦੇ ਤਰਾਹ ਨਿਕਲ ਗਏ। ਹਰ ਤਸਵੀਰ ਜਿਹੜੀ ਹੈ ਇੱਕ ਰੂਹ ਕੰਬਾਣ ਦੇਣ ਵਾਲੀ ਹੈ, ਕਿਉਂਕਿ ਕਿਵੇਂ ਕੋਈ ਐਡਾ ਭੈੜਾ ਹੋ ਸਕਦਾ ਹੈ, ਕਿਵੇਂ ਕੋਈ ਆਪਣੇ ਘਰ ਵਾਲੇ ਦਾ ਛੋਟੀ ਜਿਹੀ ਗੱਲ ਦੇ ਪਿੱਛੇ ਕਟਰ ਦੇ ਨਾਲ ਗਲਾ ਵੱਢ ਸਕਦਾ ਹੈ। ਔਰ ਇਹ ਦੱਸਿਆ ਜਾਂਦਾ ਹੈ ਕਿ ਜਿਸ ਜਿਸ ਦੇ ਜਿਸ ਦਾ ਗਲਾ ਵੱਢਿਆ ਗਿਆ ਉਸ ਦਾ ਨਾਂ ਗੌਰਵ ਸੀਗਾ, ਬਸੰਤ ਨਗਰ ਦਾ ਉਹ ਰਹਿਣ ਵਾਲਾ ਸੀਗਾ। ਔਰ ਛੋਟੀ ਜਿਹੀ ਗੱਲ ਦੇ ਪਿੱਛੇ ਘਰ ਵਾਲੀ ਦੇ ਨਾਲ ਬਹਿਸ ਹੁੰਦੀ ਹੈ ਤੇ ਗੌਰਵ ਦਾ ਜਿਹੜਾ ਆ ਉਹਦੀ ਪਤਨੀ ਸੋਨਮ ਨੇ ਗਲਾ ਵੱਢ ਦਿੱਤਾ। ਹੌਜਰੀ ਦੇ ਕਟਰ ਦੇ ਨਾਲ ਗਲਾ ਵੱਢਿਆ, ਤੜਪ ਤੜਪ ਕੇ ਮੌਤ ਹੁੰਦੀ ਹੈ, ਲਹੂ ਦੀਆਂ ਨਦੀਆਂ ਵਹਿੰਦੀਆਂ ਨੇ। ਔਰ ਇਹ ਤਸਵੀਰ ਬਹੁਤ ਬਹੁਤ ਖਤਰਨਾਕ ਤਸਵੀਰ ਹੈ, ਕਿਉਂਕਿ ਕੌਣ ਜਿਹੜਾ ਆ ਆਪਣੇ ਛੋਟੇ ਜਿਹੇ ਪਰਿਵਾਰ ਨੂੰ, ਜੇਕਰ ਤੁਹਾਨੂੰ ਅਸੀਂ ਹਾਲਾਂਕਿ ਉਹ ਸੋਸ਼ਲ ਮੀਡੀਆ ਦੇ ਰਿਸਟ੍ਰਿਕਸ਼ਨ ਕਾਰਨ ਇਹਨਾਂ ਦੇ ਬੱਚਿਆਂ ਵਾਲੀ ਤਸਵੀਰ ਜਿਹੜੀ ਇਹਨਾਂ ਦੇ ਨਾਲ ਆ, ਜਿਹੜੀ ਪਰਿਵਾਰਕ ਤਸਵੀਰ ਹੈ, ਉਹ ਵੀ ਨਹੀਂ ਦਿਖਾ ਸਕਦੇ। ਦੋ ਮਾਸੂਮ ਬੱਚੇ ਨੇ, ਜਿਹੜਾ ਹੌਜ਼ਰੀ ਦੀ ਦੁਕਾਨ ਦੇ ਉਹ ਥੱਲੇ ਬੈਠੇ ਕੰਮ ਚੱਲਦਾ ਆ ਤੇ ਉੱਤੇ ਇਹਨਾਂ ਦਾ ਘਰ ਹੈ, ਤੇ ਘਰ ਦੇ ਵਿੱਚ ਕਿਸੇ ਗੱਲ ਤੋਂ ਛੋਟੀ ਜਿਹੀ ਤਕਰਾਰ ਹੁੰਦੀ ਹੈ। ਆਂਢ ਗੁਆਂਢ ਵਾਲੇ ਦੱਸਦੇ ਆ ਕਿ ਛੋਟੀਆਂ-ਮੋਟੀਆਂ ਗੱਲਾਂ ਤੇ ਝਗੜੇ ਤਾਂ ਹੁੰਦੇ ਰਹਿੰਦੇ ਨੇ, ਪਰ ਇੰਨਾ ਝਗੜਾ ਕੋਈ ਨਹੀਂ ਕਦੇ ਹੋਇਆ ਕਿ ਇੱਕ ਦੂਸਰੇ ਨੂੰ ਮਾਰ ਦੇਣ। ਇਹ ਤਸਵੀਰ ਬਹੁਤ ਖਤਰਨਾਕ ਹੈ, ਪੰਜਾਬ ਦੀ ਤਸਵੀਰ ਹੈ ਜਿੱਥੇ ਘਰ ਵਾਲੀ ਨੇ ਆਪਣੇ ਘਰ ਵਾਲੇ ਦਾ ਕਤਲ ਕਰ ਦਿੱਤਾ, ਕਟਰ ਦੇ ਨਾਲ ਘਰ ਵਾਲਾ ਵੱਢਿਆ ਆ ਔਰ ਇੰਨਾ ਲਹੂ ਵਹਿ ਗਿਆ ਉਹਦਾ ਕਿ ਉਸ ਦੀ ਜਾਨ ਜਿਹੜੀ ਹੈ ਉਹ ਬਚਾਈ ਨਹੀਂ ਜਾ ਸਕੀ। ਗੌਰਵ ਕੁਮਾਰ ਵਾਸੀ ਬਸੰਤ ਨਗਰ ludhiana, ਹੌਜ਼ਰੀ ਦੇ ਕੱਪੜਿਆਂ ਦੀ ਦੁਕਾਨ ਸੀਗੀ, ਉੱਪਰਲੀ ਮੰਜ਼ਲ ਦੇ ਉੱਤੇ ਆਪਣੇ ਦੋ ਬੱਚਿਆਂ ਤੇ ਪਤਨੀ ਦੇ ਨਾਲ ਰਹਿੰਦਾ ਸੀਗਾ। ਪਤਨੀ ਜਿਹੜਾ ਆ ਕਿਹਾ ਜਾ ਰਿਹਾ ਕਿ ਉਹਨੂੰ ਹਸਪਤਾਲ ਵੀ ਲੈ ਕੇ ਜਾਣ ਦੀ ਕੋਸ਼ਿਸ਼ ਕੀਤੀ ਗਈ, ਪਰ ਰਾਹ ਦੇ ਵਿੱਚ ਜਾਂਦਿਆਂ ਜਾਂਦਿਆਂ ਉਸ ਦੀ ਮੌਤ ਹੋ ਗਈ ਹੈ। ਬਹੁਤ ਖਤਰਨਾਕ ਤਸਵੀਰ ਹੈ, ਇਹ ਕਹਿ ਲਓ ਕਿ ਦੁੱਖਦਾਇਕ ਤਸਵੀਰ ਹੈ। ਪੰਜਾਬ ਦੇ ਵਿੱਚ ਸ਼ਾਇਦ ਕੁਝ ਵੀ ਹੋ ਜਾਵੇ, ਪਰ ਪੰਜਾਬ ਦੇ ਵਿੱਚ ਇਹ ਚੀਜ਼ ਜਿਹੜੀ ਹੈ ਉਹ ਨਹੀਂ ਹੁੰਦੀ ਕਿ ਕਿਸੇ ਦਾ ਕਤਲ ਹੋ ਜਾਵੇ, ਘਰ ਵਾਲਾ ਘਰ ਵਾਲੀ ਛੋਟੀ ਜਿਹੀ ਗੱਲ ਦੇ ਪਿੱਛੇ ਕਤਲ ਕਰ ਦੇਣ। ਔਰ ਇਹ ਤਸਵੀਰ ਜਿਹੜੀ ਹੈ ਆਪਾਂ ਕਹਿ ਲਈਏ ਕਿ ਬਹੁਤ ਖਤਰਨਾਕ ਤਸਵੀਰ ਹੈ। ਕਿਵੇਂ ਕੋਈ ਆਪਣੀ ਆਪਣੇ ਘਰ ਵਾਲੇ ਦਾ ਕਤਲ ਕਰ ਸਕਦਾ ਹੈ? ਦੋ ਛੋਟੇ ਮਾਸੂਮ ਬੱਚਿਆਂ ਦਾ ਪਿਓ ਜਿਹੜਾ ਆ ਆਪਦੇ ਹੱਥੀਂ ਮਾਰ ਮੁਕਾ ਦਿੱਤਾ। ਹਾਲਾਂਕਿ ਹੁਣ ਸ਼ਾਇਦ ਪਛਤਾਵਾ ਹੋਵੇ ਜਾਂ ਨਾ ਹੋਵੇ, ਪਰ ਉਹ ਮੌਕਾ ਜਿਹੜਾ ਆ ਉਹ ਦੁਬਾਰਾ ਨਹੀਂ ਲੱਭਣਾ। ਔਰ ਇਹ ਤਸਵੀਰ ਤੁਸੀਂ ਜਿਹੜੇ ਤੁਹਾਡੇ ਇਸ ਸਮੇਂ ਚੱਲ ਰਹੀ ਹੈ, ਉਸ ਘਰ ਦੀ ਤਸਵੀਰ ਹੈ ਜਿੱਥੇ ਪੂਰਾ ਲਹੂ ਲਹਾਨ ਹੋ ਰੱਖਿਆ ਹੈ ਘਰ। ਆਸ਼ਿਆਨਾ ਬਣਾ ਕੇ ਰਹਿੰਦੇ ਹੁੰਦੇ ਨੇ। ਅਚਾਨਕ ਕਿਸੇ ਗੱਲ ਤੋਂ ਲੜਾਈ ਹੁੰਦੀ ਹੈ, ਗੁੱਸੇ ਦੇ ਵਿੱਚ ਆਈ ਘਰ ਵਾਲੀ ਨੇ ਘਰ ਵਾਲੇ ਦੀ ਧੌਣ ਕਟਰ ਦੇ ਨਾਲ ਵੱਢ ਦਿੱਤੀ ਤੇ ਉਸ ਤੋਂ ਬਾਅਦ ਲਹੂ ਲਹਾਨ ਹੋ ਗਿਆ ਘਰ ਵਾਲਾ। ਖੂਨ ਇੰਨਾ ਜ਼ਿਆਦਾ ਵਹਿ ਜਾਂਦਾ ਹੈ ਕਿ ਉਸ ਦੀ ਮੌਕੇ ਦੇ ਉੱਤੇ ਮੌਤ ਹੋ ਜਾਂਦੀ ਹੈ। ਤੇ ਜਦੋਂ ਆਂਢ ਗੁਆਂਢ ਦੇ ਵਿੱਚ ਲੋਕਾਂ ਨੇ ਵੇਖਿਆ ਤੇ ਲੋਕਾਂ ਦੇ ਤਰਾਹ ਨਿਕਲ ਗਏ। ਹਰ ਤਸਵੀਰ ਜਿਹੜੀ ਹੈ ਇੱਕ ਰੂਹ ਕੰਬਾਣ ਦੇਣ ਵਾਲੀ ਹੈ, ਕਿਉਂਕਿ ਕਿਵੇਂ ਕੋਈ ਐਡਾ ਭੈੜਾ ਹੋ ਸਕਦਾ ਹੈ, ਕਿਵੇਂ ਕੋਈ ਆਪਣੇ ਘਰ ਵਾਲੇ ਦਾ ਛੋਟੀ ਜਿਹੀ ਗੱਲ ਦੇ ਪਿੱਛੇ ਅ, ਕਟਰ ਦੇ ਨਾਲ ਗਲਾ ਵੱਢ ਸਕਦਾ ਹੈ। ਔਰ ਇਹ ਦੱਸਿਆ ਜਾਂਦਾ ਹੈ ਕਿ ਅ, ਜਿਸ ਅ, ਜਿਸ ਦੇ ਜਿਸ ਦਾ ਗਲਾ ਵੱਢਿਆ ਗਿਆ, ਉਸ ਦਾ ਨਾਂ ਗੌਰਵ ਸੀਗਾ, ਬਸੰਤ ਨਗਰ ਦਾ ਉਹ ਰਹਿਣ ਵਾਲਾ ਸੀਗਾ। ਔਰ ਛੋਟੀ ਜੀ ਗੱਲ ਦੇ ਪਿੱਛੇ ਘਰ ਵਾਲੀ ਦੇ ਨਾਲ ਬਹਿਸ ਹੁੰਦੀ ਹੈ ਤੇ ਅ, ਜੋ ਗੌਰਵ ਦਾ ਜਿਹੜਾ ਆ, ਉਹਦੀ ਪਤਨੀ ਸੋਨਮ ਨੇ ਗਲਾ ਵੱਢ ਦਿੱਤਾ। ਹੌਜਰੀ ਦੇ ਕਟਰ ਦੇ ਨਾਲ ਗਲਾ ਵੱਢਿਆ, ਤੜਪ ਤੜਪ ਕੇ ਮੌਤ ਹੁੰਦੀ ਹੈ, ਲਹੂ ਦੀਆਂ ਨਦੀਆਂ ਵਹਿੰਦੀਆਂ ਨੇ ਔਰ ਇਹ ਤਸਵੀਰ ਬਹੁਤ ਬਹੁਤ ਖਤਰਨਾਕ ਤਸਵੀਰ।